ਬੜੀ ਜ਼ਬਰਦਸਤ ਚੀਜ਼ ਆ ਇਹ ਬਾਬੇ।
ਆ ਚਾਬੀ ਵੀ ਨਾਲ ਲਈ ਫਿਰਦਾ ਯਾਰ ਇੱਕ।
ਯਾਰ ਮੈਂ ਨਾ ਚਾਬੀ ਵੀ ਤੂੰ ਕਹੇਗਾ ਯਾਰ, ਚਾਬੀ ਦਾ ਵੀ ਇਹਦੇ ਨਾਲ ਗੁਣ ਹੈਗਾ ਬਾਬੇ, ਆ ਚਾਬੀ ਦਾ ਵੀ।
ਅੱਛਾ।
ਤਿੰਨ ਬੋਤਲਾਂ ਮਿੱਤਰਾ, ਆ ਚੱਕ।
ਅੱਛਾ।
ਹਾਂ, ਬੜੀਆਂ ਚੀਜ਼ ਸਿਰਾ ਇਹ, ਬੜੀ ਚੀਜ਼ ਸਿਰਾ ਬਾਬੇ ਇਹ।
ਉਹ ਕਾਲੇ ਆ ਕੀ ਲਈ ਆਉਣਾ ਏ? ਇਹ ਚਾਬੀ ਵੀ ਚੱਕੀ ਫਿਰਦਾ ਨਾਲ। ਆ ਬੋਤਲਾਂ ਦੇ ਨਾਲ ਚਾਬੀ ਦਾ ਕੀ ਕੰਮ ਹੈ ਯਾਰ?
ਇਹ ਬਾਈ ਮੈਂ ਨਾ ਤੂੰ ਆਪਾਂ ਸਾਰਿਆਂ ਦਾ ਹੀ ਸਾਂਝੀ ਕਰਦੇ ਆ ਚੀਜ਼, ਬੜੀ ਜ਼ਬਰਦਸਤ ਚੀਜ਼ ਆ ਇਹ ਬਾਬੇ।
ਆ ਚਾਬੀ ਵੀ ਨਾਲ ਲਈ ਫਿਰਦਾ ਯਾਰ ਇੱਕ।
ਯਾਰ ਮੈਂ ਨਾ ਚਾਬੀ ਵੀ ਤੂੰ ਕਹੇਗਾ ਯਾਰ, ਚਾਬੀ ਦਾ ਵੀ ਇਹਦੇ ਨਾਲ ਗੁਣ ਹੈਗਾ ਬਾਬੇ, ਆ ਚਾਬੀ ਦਾ ਵੀ।
ਅੱਛਾ।
ਹਾਂ, ਆਪਾਂ ਅੱਜ ਦਰਸ਼ਕਾਂ ਨੂੰ ਵੀ ਸਾਂਝੀ ਕਰਦੇ ਆ ਕੀ ਚੀਜ਼ ਆ।
ਚੱਲ ਆ ਤੂੰ ਬਹਿ ਕੇ ਸਮਝਾ ਯਾਰ ਫਿਰ ਮੈਨੂੰ।
ਆਇਆ ਬਹਿ ਕੇ ਸਮਝਾਉਨੇ ਪੂਰੀ ਗੱਲਬਾਤ। ਆ ਫੜ ਪਹਿਲਾਂ ਬੋਤਲਾਂ, ਆ ਤਿੰਨ ਬੋਤਲਾਂ ਮਿੱਤਰਾ, ਆ ਚੱਕ।
ਲਿਆ ਵੀ ਲਿਆ। ਅੱਛਾ।
ਹਾਂ, ਬੜੀਆਂ ਚੀਜ਼ ਸਿਰਾ ਇਹ, ਬੜੀ ਚੀਜ਼ ਸਿਰਾ ਬਾਬੇ ਇਹ। ਦੋਸਤੋ ਅੱਜ ਨਿੱਕੀ ਜਿਹੀ ਜਾਣਕਾਰੀ ਆ, ਸ਼ੇਅਰ ਜ਼ਰੂਰ ਕਰਿਓ। ਆ ਚਾਬੀ ਆ ਨਾ, ਇਹਦੇ ਦੋ ਮੂੰਹ ਆ ਚਾਬੀ ਦੇ ਦੋਸਤੋ, ਠੀਕ ਆ ਨਾ ਬਾਈ?
ਹੂੰ।
ਤੇ ਇਹ ਵੀਰਿਆ ਤੋਂ ਵੀਰਿਆ ਨਾਟ ਆ ਜਿਹੜਾ ਨਾ, ਖੋਲ ਦਿੰਦੀਆਂ ਖੋਲ ਦਿੰਦੀਆਂ ਨਾ, ਇਹਦੇ ਵਿੱਚ ਜਾਨ ਅੱਜ ਉਨੀ ਹੀ ਆ ਜਿੰਨੀ।
ਉਹ ਬੰਦੇ 'ਚ ਵੀ ਹੋਣੀ ਚਾਹੀਦੀ ਆ, ਖੋਲਣ ਵਾਲੇ 'ਚ ਵੀ ਨਾਲ।
ਹਾਂ, ਜਿਹੜੀ ਜਾਨ ਆ ਉਹ ਬੰਦੇ 'ਚ ਵੀ ਹੋਣੀ ਚਾਹੀਦੀ ਆ ਉਹ ਨਾਟ ਖੋਲਣ ਵਾਸਤੇ। ਚਾਬੀ 'ਚ ਅੱਜ ਉਨੀ ਹੀ ਜਾਨ ਆ, ਬੰਦੇ 'ਚ ਜਾਨ ਹੈ ਨਹੀਂ। ਜਦੋਂ ਖੋਲਣ ਦੀ ਕੋਸ਼ਿਸ਼ ਕਰਦਾ ਨਾ, ਆਏ ਢਿੱਡ ਇਕੱਠਾ, ਸੋਜ, ਲੀਵਰ ਫੈਂਟੀ, ਬੜਾ ਕੁਛ ਹਨਾ ਚੱਲ ਰਿਹਾ ਅੱਜ ਦੇ ਟਾਈਮ 'ਚ।
ਹੋ ਜਾ ਹੋ ਜਾਂਦਾ ਹੋ ਜਾਂਦਾ।
ਚੱਲਣ ਦਾ ਕਾਰਨ ਖੁਰਾਕਾਂ ਜਿਹੜੀਆਂ ਨਾ ਬਹੁਤ ਹੀ ਜ਼ਿਆਦਾ ਮਾੜੀਆਂ ਹੋ ਚੁੱਕੀਆਂ ਦੋਸਤੋ, ਤੇ ਤਦੇ ਕਰਕੇ ਹੁਣ ਐਡੀ ਚਾਬੀ ਨਾਲ ਵੀ ਨਹੀਂ ਬੰਦੇ ਤੋਂ ਨਾਟ ਖੋਲਦਾ ਇਕੱਲੇ ਤੋਂ। ਅੱਜ ਨਿੱਕੀ ਜਿਹੀ ਜਾਣਕਾਰੀ ਆ ਸ਼ੇਅਰ ਕਰਦੇ ਆ ਤੁਹਾਡੇ ਤਾਈਂ, ਤੇ ਤੁਸੀਂ ਦੋਸਤੋ ਸ਼ੇਅਰ ਕਰਿਓ।
ਆਹ ਦਿਖਾਵਾਂ ਮੈਂ ਯਾਰ ਦੋਸਤਾਂ ਨੂੰ।
ਹਾਂ ਦਿਖਾ ਬਾਈ,
ਆਹ ਦੋਸਤੋ ਹੈਗਾ ਹੈ ਕਾਸ਼ਨੀ ਦਾ ਅਰਕ।
ਕਾਸਨੀ ਦਾ ਅਰਕ ਹੋ ਗਿਆ, ਇੱਕ ਬੋਤਲ ਕਾਸਨੀ ਦੇ ਅਰਕ ਦੀ ਹੋ ਗਈ ਆ।
ਆਹ ਲਓ। ਆਹ ਹੈਗਾ ਸੌਂਫ ਦਾ ਅਰਕ ਆ ਜੀ।
ਆਹ ਹੋ ਗਿਆ ਸੌਂਫ ਦਾ ਅਰਕ ਦੋਸਤੋ, ਤੀਜੀ ਬੋਤਲ ਆ।
ਆਹ ਮਕੋਹ ਦਾ ਅਰਕ ਹੈਗਾ ਜੀ।
ਆਹ ਹੋ ਗਿਆ ਮਕੋ ਦਾ ਅਰਕ।
ਇਹ ਬੜਾ ਹੀ ਆਸਾਨ ਤਰੀਕੇ ਨਾਲ ਮਿਲ ਜਾਂਦਾ ਜੀ, ਇਹ ਪੰਸਾਰੀ ਵਾਲੀ ਦੁਕਾਨ ਤੋਂ ਆਮ ਹੀ ਮਿਲ ਜਾਂਦਾ ਜੀ ਇਹ।
ਕਿਸੇ ਹਾਂ ਕਿਸੇ ਪੰਸਾਰੀ ਵਾਲੇ ਦੁਕਾਨ ਤੋਂ ਲੈ ਲਓ, ਮਿਲ ਜਾਂਦਾ ਵਾ, ਠੀਕ ਆ। ਬਾਕੀ ਤੁਹਾਨੂੰ ਬੋਤਲਾਂ ਕੱਲੀਆਂ ਕੱਲੀਆਂ ਦਿਖਾ ਦੀਆਂ, ਬਾਕੀ ਸਕਰੀਨ ਤੇ ਇਹਦੀ ਫੋਟੋ ਵੀ ਚੱਲ ਰਹੀ ਆ ਦੋਸਤੋ ਇਹਨਾਂ ਚੀਜ਼ਾਂ ਦੀ। ਜਿਹਦਾ ਲੀਵਰ ਫੈਂਟੀ ਆ, ਸਵੇਰ ਉੱਠਣ ਸਾਰ ਘਬਰਾਹਟ, ਤੇਜ਼ਾਬ ਜਿਹਾ ਬਣਿਆ ਪਿਆ ਹੁੰਦਾ ਨਾ, ਭੁੱਖ ਨਹੀਂ ਲੱਗਦੀ ਗੀ, ਖਿਜਿਆ ਜਿਹਾ ਰਹਿੰਦਾ ਵਾ ਮਿੱਤਰੋ, ਉਹਦੇ ਲਈ ਤਾਂ ਇਹ ਵਰਦਾਨ ਆ। ਬਾਹਲੀ ਮਹਿੰਗੀ ਵੀ ਹੈ ਨੀ ਗੀ ਦਵਾਈ ਇਹ, ਚਾਰ ਸੌ ਦੀਆਂ ਤਿੰਨ ਬੋਤਲਾਂ ਬਣ ਜਾਂਦੀਆਂ ਇਹ ਦੋਸਤੋ। ਪਰ ਇਹਨੂੰ ਵਰਤਣਾ ਕਿਵੇਂ ਆ ਤੁਸੀਂ ਦੋਸਤੋ? ਸੁਬਾਹ ਵਰਤਣਾ ਇਹਨੂੰ, ਰਾਤ ਨੂੰ ਕੱਚ ਦਾ ਗਲਾਸ ਲੈ ਕੇ ਨਾ ਤੇ ਵਿੱਚ ਪਾ ਲੈਣਾ ਮਿੱਤਰੋ ਪਾਣੀ, ਕੱਚ ਦੇ ਗਲਾਸ ਇਹਨੂੰ ਫੁੱਲ ਭਰ ਲੈਣਾ ਤੇ ਵਿੱਚ ਦੋ ਸੈੱਟ ਲੈਣੇ ਆ ਆਲੂ ਬੁਖਾਰੇ,
ਹੂੰ। ਬੁਖਾਰਾ ਲੀਵਰ ਵਾਸਤੇ ਵੀ ਬਹੁਤ ਚੰਗਾ ਹੁੰਦਾ।
ਬਹੁਤ ਚੰਗਾ, ਦਿਲ ਨੂੰ ਵੀ ਤਾਕਤ ਦਿੰਦਾ।
ਚੰਗਾ, ਹਾਂ।
ਰਾਤ ਨੂੰ ਸੈੱਟ ਲੈਣੇ ਆ ਦੋ ਆਲੂ ਬੁਖਾਰੇ ਤੇ ਉਹਨੂੰ ਭਿਉਣਾ ਰੱਖ ਦੇਣਾ, ਤੇ ਸਵੇਰ ਉੱਠਣ ਸਾਰ ਉਹ ਆਲੂ ਬੁਖਾਰੇ ਕਚੋਲ ਕੇ ਨਾ ਵਿੱਚ ਚੰਗੀ ਤਰ੍ਹਾਂ, ਹਾਂ ਕਚੋਲ ਲੈਣੇ ਆ, ਤੇ ਮੁੜ ਕੇ ਪੌਣੀ ਨਾਲ ਪੁਣ ਕੇ ਉਹਦਾ ਜਿਹੜਾ ਪਾਣੀ ਹੈ ਨਾ ਥੋੜ੍ਹਾ ਜਿਹਾ ਪਹਿਲਾਂ ਪੀ ਲਓ, ਗਲਾਸ ਥੋੜ੍ਹਾ ਊਣਾ ਕਰ ਲਓ।
ਵਿੱਚ ਨਿਚੋੜ ਲੈਣੇ ਆ। ਹੂੰ।
ਮੁੜ ਕੇ ਉਸ ਤੋਂ ਬਾਅਦ ਚਾਰ ਚਾਰ ਚਮਚੇ ਨਾ ਇਹਨਾਂ ਤਿੰਨਾਂ ਚੀਜ਼ਾਂ ਦੇ ਪਾ ਲੈਣੇ ਆ।
ਇਹਨੂੰ ਦੋ ਟਾਈਮ ਵਰਤੋ, ਚਾਰ ਚਾਰ ਚਮਚੇ ਤਿੰਨਾਂ ਦੇ ਪਾ ਕੇ ਮਿੱਤਰੋ ਸਿਪ ਸਿਪ ਕਰਕੇ ਪੀ ਲੈਣਾ ਤੇ ਤੁਹਾਨੂੰ ਜਿਹੜਾ ਰਿਜ਼ਲਟ ਆ ਨਾ, ਸੁਬਾਹ ਦਾ ਪੀਤਾ ਘੰਟੇ ਦੇ ਵਿੱਚ ਹੀ ਪਤਾ ਲੱਗ ਜਾਣਾ। ਜਿਹਦਾ ਲੀਵਰ ਫੈਂਟੀ ਆ, ਗੈਸ ਜੀ ਬਣੀ ਪਈ ਆ, ਭੁੱਖ ਨਹੀਂ ਲੱਗਦੀ, ਰੋਟੀ ਖਾਣ ਨੂੰ ਜਮਾਂ ਹੀ ਨਹੀਂ ਜੀ ਕਰਦਾਗਾ, ਉਹਦੇ ਲਈ ਤਾਂ ਮਿੱਤਰੋ ਇਹ ਵਰਦਾਨ ਆ। ਸੋਜ ਵੀ ਰਹਿੰਦੀ ਆ ਜਿਹਦੇ ਪੇਟ ਵਿੱਚ, ਗੱਠਾਂ ਨੂੰ ਸੋਜ ਰਹਿਣੀ ਹਨਾ ਬਾਈ। ਤੇ ਮਿੱਤਰੋ ਹਾਂ ਦੇਸੀ ਦਵਾਈ ਆ, ਪੰਸਾਰੀ ਵਾਲੇ ਤੋਂ ਆਮ ਹੀ ਮਿਲ ਜਾਂਦੀ ਆ।
ਕੋਈ ਬਾਹਲੀ ਮਹਿੰਗੀ ਦਵਾਈ ਨਹੀਂ, ਅੰਗਰੇਜ਼ੀ ਦਵਾਈ ਨਹੀਂ, ਦੇਸੀ ਹੈਗੀ ਆ ਇਹ ਤੇ ਆਮ ਹੀ ਮਿਲ ਜਾਂਦੀ ਹੈ ਜੀ।
ਬਾਕੀ ਦੋਸਤੋ ਆ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਦਵਾਈ, ਦੁਬਾਰਾ ਬੋਤਲਾਂ ਵਿਖਾ ਦਿੰਨੇ ਆ। ਮਿੱਤਰੋ ਅਸੀਂ ਇਹਨੂੰ ਡੇਲੀ ਵਰਤਦੇ ਆ, ਠੀਕ ਆ ਜੀ। ਅਸੀਂ ਕਿਹਾ ਕਿਉਂ ਨਾ ਦਰਸ਼ਕਾਂ ਤਾਈਂ ਵੀ ਸਾਂਝੀ ਕੀਤੀ ਜਾਵੇ। ਲੀਵਰ ਫੈਂਟੀ ਤਾਂ ਜਿਹੜੇ ਅੱਜ ਕੱਲ੍ਹ ਹਰੇਕ ਦਾ ਹੀ ਹੋਇਆ ਪਿਆ ਵਾ, ਕੋਈ ਗਲਤ ਚੀਜ਼ ਮਾੜੀ ਜੀ ਖਾ ਲੈਣੀ ਆ ਤੇ ਲੀਵਰ ਫੈਂਟੀ ਉਦੋਂ ਹੀ ਹੋ ਜਾਂਦਾ ਵਾ। ਤੇ ਮਿੱਤਰੋ ਫਿਰ ਭੁੱਖ ਲੱਗਣੋਂ ਹਟ ਜਾਂਦੀ, ਫਿਰ ਸਾਰੀ ਦਿਹਾੜੀ ਖਿਝਿਆ ਜਿਹਾ ਰਹਿਣਾ। ਮਿੱਤਰੋ ਇੱਕ ਵਾਰੀ ਇਹ ਚੀਜ਼ ਨੂੰ ਵਰਤ ਕੇ ਦੇਖੋ, ਠੀਕ ਆ। ਮੈਂ ਨਾ ਸਿਰੇ ਗੱਲਬਾਤ ਆ। ਅਸੀਂ ਪਤਾ ਕੀ ਕਰਦੇ ਆ, ਸਾਡਾ ਕੰਮ ਹੈਗਾ ਕੱਪੜੇ ਦਾ ਦੋਸਤੋ। ਅਸੀਂ ਉੱਥੇ ਜੂਸ ਦੀਆਂ ਰੇਹੜੀਆਂ ਵੀ ਲਾਈ ਦੀਆਂ ਵਾ, ਰੇਹੜੀਆਂ ਦੇ ਜੂਸ ਦੇ ਵਿੱਚ ਗੰਨੇ ਦਾ ਜੂਸ ਚੱਲਦਾ, ਉਹਦੇ ਵਿੱਚ ਅਸੀਂ ਗਾਹਕ ਨੂੰ ਚਾਰ ਚਾਰ ਚਮਚੇ ਇਹਨਾਂ ਦੇ ਪਾ ਕੇ ਦਿੰਨੇ ਆ। ਚਾਰ ਚਾਰ ਚਮਚੇ ਪਾ ਕੇ ਦੇਈਦੇ ਆ ਜੂਸ ਦੇ ਵਿੱਚ, ਅੱਖਾਂ ਦੇ ਸਾਹਮਣੇ ਅਗਲੇ ਨੂੰ ਪਤਾ ਲੱਗੇ ਵੀ ਚੀਜ਼ ਬਣ ਰਹੀ ਆ, ਚੰਗੀ ਚੀਜ਼ ਖਵਾ ਪਿਆ ਰਹੇ ਆ। ਬਹੁਤ ਹੀ ਵਧੀਆ ਚੀਜ਼ ਹੈ, ਸਾਰਾ ਅਰਕ ਹੀ ਕੱਢਿਆ ਹੋਇਆ ਵਾ, ਕਾਸਨੀ ਦਾ ਅਰਕ ਹੋ ਗਿਆ ਵਾ, ਸੌਂਫ ਦਾ ਅਰਕ ਹੋ ਗਿਆ ਤੇ ਮਕੋ ਦਾ ਅਰਕ ਹੋ ਗਿਆ। ਮਿੱਤਰੋ ਇਹ ਬੜੀਆਂ ਚੀਜ਼ਾਂ ਚੰਗੀਆਂ ਤਿੰਨੇ। ਬਾਕੀ ਦੋਸਤੋ ਜੇ ਜਾਣਕਾਰੀ ਚੰਗੀ ਲੱਗੀ ਤਾਂ ਨਾ ਸ਼ੇਅਰ ਜ਼ਰੂਰ ਕਰਿਓ।
ਨਾਲੇ ਦੋਸਤੋ ਹੁਣ ਜਿਹੜਾ ਸਮਾਂ ਨਾ ਇਹ ਜ਼ੋਰ ਦਾ, ਕਿਉਂਕਿ ਵਾਢੀ ਆ ਗਈ ਆ, ਬਥੇਰੇ ਵੀਰ ਭਰਾਵਾਂ ਨੇ ਤੂੜੀ ਦਾ ਕੰਮ ਕਰਨਾ, ਜ਼ੋਰ ਦਾ ਕੰਮ ਹੈ, ਪੰਡਾਂ ਚੱਕਣੀਆਂ, ਤੇ ਉਹਨਾਂ ਵਾਸਤੇ ਨਾ ਜਦੋਂ ਜ਼ੋਰ ਲੱਗਦਾ ਤੇ ਢਿੱਡ ਦੇ ਵਿੱਚ ਨਾ ਸੋਜ ਪੈ ਜਾਂਦੀ ਹੈ, ਗਰਮੀ ਪੈ ਜਾਂਦੀ ਆ।
ਹੂੰ ਹੂੰ
ਤੋ ਸੋ ਉਹਨਾਂ ਚੀਜ਼ਾਂ ਵਾਸਤੇ ਨਾ ਇਹ ਲਾਭਦਾਇਕ ਚੀਜ਼ ਹੈਗੀ ਆ, ਇਹਨੂੰ ਤੁਸੀਂ ਜ਼ਰੂਰ ਵਰਤੋ।
ਹੂੰ ਬਾਈ ਅਸੀਂ ਵੀ ਡੇਲੀ ਵਰਤਦੇ ਆ, ਠੀਕ ਆ ਜੀ। ਬਾਕੀ ਤੁਹਾਨੂੰ ਦੱਸਿਆ ਜੂਸ ਵਿੱਚ ਵੀ ਪਾਉਂਦੇ ਆ ਅਸੀਂ ਲੋਕਾਂ ਨੂੰ ਜਿਹੜਾ ਪਿਆਈ ਦਾ ਜੂਸ, ਤੇ ਬਾਕੀ ਅਸੀਂ ਆਪਦੇ ਵਾਸਤੇ ਵੀ ਇਹ ਚੀਜ਼ਾਂ ਵਰਤਦੇ ਆ। ਦੇਸੀ ਚੀਜ਼ਾਂ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈ, ਸਾਰਾ ਅਰਕ ਹੀ ਕੱਢਿਆ ਹੋਇਆ ਵਾ, ਰੀਜਨਲ ਆ ਜਮਾਂ ਬੋਤਲਾਂ ਇਹ। ਬਾਕੀ ਦੋਸਤੋ ਤੁਹਾਨੂੰ ਫੋਟੋ ਇੱਥੇ ਸਕਰੀਨ ਤੇ ਚੱਲ ਰਹੀ ਆ, ਤੇ ਜ਼ਰੂਰ ਆਪਣਾ ਕਰਿਓ ਕੋਸ਼ਿਸ਼ ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।